ਲਓ ਜੀ ਭਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਆ। ਦੇਖੋ ਬਈ, ਇਨਸਾਨੀਅਤ ਕਿਤੇ ਨਾ ਕਿਤੇ ਅੱਜ ਵੀ ਜ਼ਿੰਦਾ, ਤੇ ਆਹ ਵੀਰ ਨੇ ਆਪਣਾ ਇਨਸਾਨੀਅਤ ਦਾ ਫਰਜ਼ ਬਹੁਤ ਹੀ ਵਧੀਆ ਨਿਭਾਇਆ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਫਰੂਟ ਵਾਲਾ ਵੀਰ ਇੰਨੀ ਧੁੱਪ ਦੇ ਵਿੱਚ ਆਪਣੀ ਛੋਟੀ ਜਿਹੀ ਦੁਕਾਨ ਲਾ ਕੇ ਖੜਾ ਸੀ ਤੇ ਆਹ ਵੀਰ ਦੀ ਉਹਦੇ ਤੇ ਨਜ਼ਰ ਪੈ ਗਈ। ਦੇਖੋ, ਵੀਰ ਜਾ ਕੇ ਉਹਦੇ ਨਾਲ ਗੱਲਬਾਤ ਕਰਦਾ ਕਿ ਤੁਸੀਂ ਇੰਨੀ ਧੁੱਪ ਦੇ ਵਿੱਚ ਖੜੇ ਆ, ਪਰ ਉਹ ਵੀਰ ਕਹਿੰਦਾ ਵੀ ਕੀ ਕਰੀਏ, ਮਜਬੂਰੀ ਆ, ਆਹ ਪਰਿਵਾਰ ਦੀ ਖਾਤਰ ਸਭ ਕੁਝ ਕਰਨਾ ਪੈਂਦਾ। ਦੇਖੋ, ਵੀਰ ਨੇ ਆਪਣਾ ਫਰਜ਼ ਬਹੁਤ ਹੀ ਬਖੂਬੀ ਨਿਭਾਇਆ। ਵੀਰ ਉਹਦੇ ਵਾਸਤੇ ਬਹੁਤ ਸੋਹਣੀ ਜਿਹੜੀ ਛਤਰੀ ਲੈ ਕੇ ਆਇਆ, ਜਿਹਦੇ ਨਾਲ ਉਹ ਛਾਵੇਂ ਖੜੂਗਾ, ਤੇ ਇੱਕ ਪਾਣੀ ਦਾ ਮਟਕਾ ਵੀ ਲੈ ਕੇ ਆਇਆ ਵੀ ਜਿਹਦੇ ਵਿੱਚ ਉਹ ਠੰਡਾ ਪਾਣੀ ਪੀ ਸਕੇ। ਦੇਖੋ, ਵੀਰ ਨੇ ਆਪਣਾ ਇਨਸਾਨੀਅਤ ਦਾ ਫਰਜ਼ ਬਹੁਤ ਹੀ ਵਧੀਆ ਨਿਭਾਇਆ ਤੇ ਆਹ ਵੀਰ ਲਈ ਇੱਕ ਪਿਆਰਾ ਜਿਹਾ ਕਮੈਂਟ ਤਾਂ ਬਣਦਾ, ਤੇ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਬਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।